ਸਰਵਣ ਕਰਾ ਰਹੇ ਹਾਂ। ਰਾਜਨੀਤੀ ਦੇ ਵਿੱਚ ਜਨਕ ਜਾਂ ਮਹਾਰਾਜਾ ਰਣਜੀਤ ਸਿੰਘ ਕਦੀ ਕਦਾਈ ਹੁੰਦੇ ਨੇ। ਰਾਮ ਵੀ ਰਾਜਾ ਹੈ, ਕ੍ਰਿਸ਼ਨ ਵੀ ਰਾਜਾ ਹੈ, ਰਾਜੇ ਸਨ, ਅਵਤਾਰ ਜਾਣ ਕੇ ਪੂਜੇ ਗਏ। ਕਿਉਂ? ਕਿ ਇਹਨਾਂ ਨੇ ਰਾਜਨੀਤੀ ਨੂੰ ਵੀ ਧਰਮ ਦੇ ਮੁਤਾਬਕ ਚਲਾਇਆ। ਤੋ ਭਾਈ ਗੁਰਦਾਸ ਨੂੰ ਵੀ ਕਹਿਣਾ ਪਿਆ, ਭਗਤ ਵੱਡਾ ਰਾਜਾ ਜਨਕ ਹੈ, Gurmukh ਮਾਇਆ ਵਿੱਚ ਉਦਾਸ ਹੈ ਤੇ ਰਾਜਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਰਾਜਨੈਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਸਿਰਫ ਇਤਨਾ ਹੈ, ਜੋ ਇੱਕ ਦਾ ਕਤਲ ਕਰੇ ਅਪਰਾਧੀ ਤੇ ਜੋ ਹਜ਼ਾਰਾਂ ਦੀਆਂ ਲਾਸ਼ਾਂ ਦਿੱਲੀ ਦੀ ਸੜਕਾਂ ਤੇ ਸਿੱਖਾਂ ਦੀ ਵਿਛਾ ਦੇਵੇ ਰਾਜਨੈਤਿਕ, ਉਹਨੂੰ ਰਾਜਨੈਤਿਕ ਆਖੋਗੇ, ਉਹ ਕੋਈ ਕਾਤਲ ਥੋੜ੍ਹੀ ਹੈ, ਉਹ ਤੇ ਰਾਜਨੈਤਿਕ। ਦੋ ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਪਰ ਉਹਨੂੰ ਡਿਕਟੇਟਰ ਕਹਿੰਦੇ ਨੇ, ਬਾਦਸ਼ਾਹ ਕਹਿੰਦੇ ਨੇ, ਕੋਈ ਕਾਤਲ ਨਹੀਂ ਕਹਿੰਦਾ। ਚੰਗੇਜ਼ ਖਾਂ ਜਿੱਥੋਂ ਲੰਘਦਾ ਸੀ ਬਸਤੀਆਂ ਉਜਾੜ ਕੇ ਲੰਘਦਾ ਸੀ। ਹਲਾਕੂ ਉਹਦੇ ਘੋੜੇ ਲੋਕਾਂ ਦੀਆਂ ਲਾਸ਼ਾਂ ਤੋਂ ਲੰਘਦੇ ਸਨ, ਤੜਪਦੇ ਮਨੁੱਖਾਂ ਨੂੰ ਵੇਖ ਕੇ ਹੱਸਦਾ ਸੀ। ਔਰੰਗਜ਼ੇਬ ਆਪਣੇ ਤਿੰਨੇ ਭਰਾਵਾਂ ਦਾ ਕਾਤਲ ਹੈ। ਉਹਨੇ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਵਿੱਚ ਪਾਇਆ। ਵੱਡੀ ਭੈਣ ਜਹਾਂ ਆਰਾ ਦਾਰੇ ਦਾ ਪੱਖ ਲੈਂਦੀ ਸੀ, ਦੂਜੇ ਭਰਾ ਦਾ ਪੱਖ ਲੈਂਦੀ ਸੀ ਤੇ ਬੁੱਢੇ ਪਿਓ ਦਾ ਪੱਖ ਲੈਂਦੀ ਸੀ। ਔਰੰਗਜ਼ੇਬ ਨੇ ਉਸ ਨੂੰ ਗੁੱਤੋਂ ਧਰੂ ਕੇ ਉਹਨੂੰ ਵੀ ਜੇਲ੍ਹ ਵਿੱਚ ਪਾਇਆ। ਸੱਤ ਸਾਲ ਜੇਲ੍ਹ ਵਿੱਚ ਰਹੀ ਹੈ, ਜੇਲ੍ਹ ਵਿੱਚ ਮਰੀ ਹੈ। ਰਾਜਨੈਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਹੈ, ਜੋ ਇੱਕ ਦਾ ਕਤਲ ਕਰੇ ਕਾਤਲ, ਜੋ ਹਜ਼ਾਰਾਂ ਲੱਖਾਂ ਕਰੋੜਾਂ ਦਾ ਕਤਲ ਕਰੇ ਬਾਦਸ਼ਾਹ, ਰਾਜਨੈਤਿਕ, ਮਿਨਿਸਟਰ, ਮੰਤਰੀ, ਡਿਕਟੇਟਰ। ਤੋ ਮੈਂ ਇਸ ਤਰ੍ਹਾਂ ਅਰਜ਼ ਕਰਦਾ ਹੁੰਦਾ, ਵੱਡੇ ਕਾਤਲ ਬਾਦਸ਼ਾਹ ਹੋਇਆ ਕਰਦੇ ਨੇ, ਛੋਟੇ ਬਾਦਸ਼ਾਹ ਕਾਤਲ ਹੋਇਆ ਕਰਦੇ ਨੇ। ਇਸ ਨੂੰ ਇੰਜ ਲੈਣਾ, ਵੱਡੇ ਡਕੈਤ ਬਾਦਸ਼ਾਹ ਹੋਇਆ ਕਰਦੇ ਨੇ, ਵਿਚਾਰੇ ਛੋਟੇ ਬਾਦਸ਼ਾਹ ਡਕੈਤ ਹੋਇਆ ਕਰਦੇ ਨੇ। ਜੋ ਇੱਕ ਦੀ ਜੇਬ ਕੱਟ ਲਵੇ ਸ਼ਾਇਦ ਜੇਲ੍ਹ ਦੀ ਹਵਾ ਖਾਵੇ ਡਕੈਤ, ਤੇ ਜੋ ਸਾਰੇ ਮੁਲਕ ਦੀ ਜੇਬ ਕੱਟ ਕੇ ਸਵਿਟਜ਼ਰਲੈਂਡ ਦੇ ਬੈਂਕ ਭਰ ਲਵੇ ਉਸ ਨੂੰ ਕਿਸਨੇ ਪਕੜਨਾ ਹੈ? ਕੌਣ ਪਕੜੇਗਾ? ਸਭ ਨਾਟਕ ਚੱਲਦਾ ਰਹਿੰਦਾ ਔਰ ਕੁਝ ਵੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦਾ, ਸਭ ਨਾਟਕ।
ਕਿ ਐਸੇ ਹਾਥੀ ਨੇ ਜੇ ਜਾਲੇ ਤੱਕ ਲਿਆਂਦੇ ਵੀ ਗਏ ਤੇ ਜਾਲੇ ਦੇ ਵਿੱਚ ਫਸਾਏ ਵੀ ਗਏ ਤੇ ਲੋਕਾਂ ਨੂੰ ਕਿਧਰੇ ਦਿਸ ਵੀ ਪਿਆ ਇਹ ਹਾਥੀ ਜਾਲੇ 'ਚ ਫਸ ਗਿਆ, ਪਰ ਇਹ ਲੋਕਾਂ ਦੀ ਮੂਰਖਤਾ ਹੋਵੇਗੀ। ਹਾਥੀ ਨੇ ਇੱਕੋ ਹੀ ਪੈਰ ਮਾਰਿਆ ਤੇ ਜਾਲਾ ਟੁੱਟ ਕੇ ਇੱਕ ਪਾਸੇ ਲੰਘ ਗਏ ਹਾਥੀ। ਜਾਲਿਆਂ ਦੇ ਵਿੱਚ ਕੀੜੇ ਮਕੌੜੇ ਫਸਦੇ ਹੁੰਦੇ ਨੇ, ਹਾਥੀ ਨਹੀਂ ਫਸਦੇ ਹੁੰਦੇ। ਕਾਨੂੰਨ ਦੀ ਪਕੜ ਦੇ ਵਿੱਚ ਛੋਟੇ ਛੋਟੇ ਮਨੁੱਖ ਆ ਜਾਂਦੇ ਨੇ, ਛੋਟੇ ਛੋਟੇ ਕਾਤਲ, ਵੱਡੇ ਕਾਤਲ ਨਹੀਂ ਆਉਂਦੇ। ਤਿੰਨ ਕਰੋੜ ਬੰਦਿਆਂ ਨੂੰ ਮਾਰ ਕੇ ਤੇ ਤਿੰਨ ਕਰੋੜ ਬੰਦਿਆਂ ਨੂੰ ਉਜਾੜ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ ਮਾਓ ਸੇ ਤੁੰਗ ਨੇ। ਡਿਕਟੇਟਰ ਜਾਣ ਕੇ ਪੂਜਿਆ ਗਿਆ ਔਰ ਪੂਜਿਆ ਜਾਂਦਾ। ਇੰਨੇ ਬੰਦਿਆਂ ਦਾ ਕਤਲ। ਤੋ ਖੈਰ, ਇਹ ਤੇ ਮੈਂ ਵਿਚਕਾਰ ਜੋ ਹੈ ਸੁਭਾਵਿਕ ਜੋ ਹੈ ਗੱਲ ਆ ਗਈ, ਤਾਂ ਮੈਂ ਤੁਹਾਡੇ ਸਾਹਮਣੇ ਜੋ ਹੈ ਇਤਨੀ ਰੱਖ ਦਿੱਤੀ। ਮੂਲ ਮੁੱਦਾ, ਮੂਲ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂ। ਵਿਚਾਰਾਂ ਦੇ ਤਲ ਤੇ ਜਿਸ ਨੇ ਕਤਲ ਕੀਤਾ, ਚੋਰੀ ਕੀਤੀ, ਦੁਰਾਚਾਰ ਕੀਤਾ, ਮਨ ਦੇ ਤਲ ਤੇ ਪਾਪ, ਜਿਸ ਨੇ ਤਨ ਦੇ ਤਲ ਤੇ ਕੀਤਾ ਅਪਰਾਧ। ਅਪਰਾਧ ਨਾਲ ਦੂਜੇ ਨੂੰ ਚੋਟ ਪਹੁੰਚਦੀ ਹੈ, ਪਾਪ ਨਾਲ ਨਹੀਂ ਪਹੁੰਚਦੀ। ਪਾਪ ਨਾਲ ਆਪਣੇ ਆਪ ਨੂੰ ਚੋਟ ਪਹੁੰਚਦੀ ਹੈ। ਤੇ ਪਾਪ ਕਰਨ ਦੀ ਖੁੱਲ੍ਹ ਵੀ ਹੈ, ਨਾ ਸਮਾਜ ਨੂੰ ਪਤਾ, ਨਾ ਕਾਨੂੰਨ ਨੂੰ ਪਤਾ। ਇੱਥੇ ਸਤਿਗੁਰ ਦੀ ਹਜ਼ੂਰੀ 'ਚ ਬੈਠ ਕੇ ਵੀ, ਤਾਬੇ 'ਚ ਵੀ ਬੈਠ ਕੇ, ਕੋਲ ਬੈਠ ਕੇ, ਸਤਸੰਗ ਦੇ 'ਚ ਬੈਠ ਕੇ ਵੀ ਮਨ ਬੁਰਾ ਸੋਚ ਸਕਦਾ। ਕਿਸ ਨੂੰ ਕੀ ਪਤਾ, ਕੀ ਪਤਾ ਹੈ ਕਿਸੇ ਨੂੰ? ਪਾਪ ਤੇ ਇੱਥੇ ਵੀ ਹੋ ਸਕਦਾ ਹੈ, ਪਾਪ ਤੇ ਗੁਰਦੁਆਰੇ ਬੈਠ ਕੇ ਵੀ ਮਨੁੱਖ ਕਰ ਸਕਦਾ ਹੈ, ਪਾਪ ਤੇ ਮੰਦਰ ਦੇ 'ਚ ਵੀ ਕਰ ਸਕਦਾ ਹੈ। ਹਾਂ ਹਾਂ, ਕੁਝ ਐਸੇ ਵੀ ਨੇ ਕਮਬਖਤ ਅਪਰਾਧ ਵੀ ਕਰ ਬੈਠਦੇ, ਉਹ ਵੀ ਮੰਦਰ ਮੰਦਰ ਗੁਰਦੁਆਰਿਆਂ 'ਚ ਅਪਰਾਧ ਵੀ ਕਰ ਛੱਡੇ। ਪਾਪ ਤੇ ਕੀਤਾ ਪਤਾ ਨਹੀਂ ਹਾਜ਼ਮਾ ਹੁਣ ਤੁਹਾਡਾ ਕਿੰਨਾ ਹੋਵੇਗਾ ਤੇ ਕਿੰਨੀ ਗੱਲ ਤੁਸੀਂ ਬਰਦਾਸ਼ਤ ਕਰ ਸਕਦੇ, ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਪਹਿਲੀ ਦਫਾ ਇੱਥੇ ਆਇਆ। ਪਰ ਮੈਂ ਇਤਨੀ ਅਰਜ਼ ਕਰ ਦਿਆਂ ਜੋ ਮਨੋਵਿਗਿਆਨਕ ਕਹਿੰਦੇ ਨੇ। ਚਲੋ ਮੈਂ ਆਪਣੀ ਜਾਨ ਛੁਡਾਵਾਂ, ਮਨੋਵਿਗਿਆਨੀਆਂ ਨੂੰ ਅੱਗੇ ਕਰਾਂ। ਉਹ ਕਹਿੰਦੇ ਨੜਿਨਵੇਂ ਫੀਸਦੀ ਮਨੁੱਖ ਪਾਪੀ ਆਉਂਦੇ ਨੇ, ਸਿਰਫ ਇੱਕ ਨੂੰ ਛੋੜ ਕੇ, ਕਿਉਂਕਿ ਪਾਪ ਕਰਨ ਦੀ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਨਾ ਪਿਓ ਨੂੰ ਪਤਾ, ਨਾ ਮਾਂ ਨੂੰ ਪਤਾ, ਨਾ ਪਤਨੀ ਨੂੰ ਪਤਾ, ਨਾ ਪਤੀ ਨੂੰ ਪਤਾ, ਨਾ ਭਰਾਵਾਂ ਨੂੰ ਪਤਾ, ਨਾ ਪੁਲਿਸ ਨੂੰ ਪਤਾ, ਨਾ ਸਮਾਜ ਨੂੰ ਪਤਾ, ਨਾ ਕਾਨੂੰਨ ਨੂੰ ਪਤਾ। ਪਾਪ ਦੀ ਤੇ ਖੁੱਲ੍ਹ ਹੈ। ਤੇ ਜਦ ਇਤਨੀ ਖੁੱਲ੍ਹ ਹੋਵੇ ਤੇ ਕੌਣ ਨਹੀਂ ਪਾਪ ਕਰੇਗਾ? ਤੇ ਮਨੋਵਿਗਿਆਨੀ ਕੁਝ ਹੋਰ ਵੀ ਕਹਿੰਦੇ ਨੇ, ਕਹਿੰਦੇ ਨੇ ਕਾਨੂੰਨ ਨਾ ਹੋਵੇ ਤੇ ਸਮਾਜ ਦਾ ਡਰ ਨਾ ਹੋਵੇ, ਇਸ ਮਨੁੱਖ ਨੇ ਪ੍ਰਿਥਵੀ ਤੇ ਉਹ ਅਪਰਾਧ ਕਰਨੇ ਨੇ ਜੋ ਅੱਜ ਤੱਕ ਇਤਿਹਾਸ ਦੇ ਚ ਨਹੀਂ ਹੋਏ, ਅੱਜ ਤੱਕ ਨਹੀਂ ਹੋਏ। ਇਹ ਤੇ ਇਸ ਵਾਸਤੇ ਨਹੀਂ ਕਰਦਾ ਪਿਆ, ਮਾੜਾ ਮੋਟਾ ਸਮਾਜ ਦਾ ਡਰ ਹੈ, ਮਾੜਾ ਮੋਟਾ ਕਾਨੂੰਨ ਦਾ ਡਰ ਹੈ, ਰੱਬ ਦਾ ਡਰ ਤੇ ਹੈ ਕੋਈ ਨਹੀਂ, ਪਰਮਾਤਮਾ ਦਾ ਤੇ ਹੈ ਕੋਈ।
ਤੋ ਖੈਰ, ਜੋ ਤਨ ਦੇ ਤਲ ਤੇ ਕਰਨਾ ਹੈ ਸੰਸਾਰ ਨੂੰ ਦਿਖਾਈ ਦਿੰਦਾ ਹੈ, ਜੋ ਮਨ ਦੇ ਤਲ ਤੇ ਸੋਚਣਾ ਹੈ, ਵਿਚਾਰਨਾ ਹੈ ਤੇ ਚਿੰਤਨ ਕਰਨਾ ਹੈ, ਇਹ ਕਿਸੇ ਨੂੰ ਨਹੀਂ ਪਤਾ। ਗੁਰੂ ਨੂੰ ਪਤਾ ਹੈ, ਪਰਮਾਤਮਾ ਨੂੰ ਪਤਾ ਹੈ। ਹੁਣ ਜਦ ਇਹ ਆਖਿਆ ਜਾਂਦਾ ਹੈ ਫਲਾਣਾ ਮਨੁੱਖ ਬਦਲ ਗਿਆ, ਤੋ ਕੀ ਬਦਲਿਆ? ਉਹਦੇ ਹੱਥ ਪੈਰ ਬਦਲੇ ਨੇ, ਮੂੰਹ ਮੱਥਾ ਬਦਲਿਆ, ਉਹਦੀਆਂ ਅੱਖਾਂ ਬਦਲ ਗਈਆਂ ਨੇ? ਕੁਝ ਵੀ ਨਹੀਂ ਬਦਲਿਆ। ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ, ਚਿੰਤਨ ਬਦਲ ਗਿਆ। ਕਹਿੰਦੇ ਨੇ ਬੰਦਾ ਤੇ ਬਦਲ ਗਿਆ, ਤੇ ਬਿਲਕੁਲ ਮਨਮੁਖ ਹੁੰਦਾ ਸੀ, Gurmukh ਹੋ ਗਿਆ। ਤੇ ਜਦ ਮਨਮੁਖ ਸੀ ਤੇ ਸਿਰ ਤੇ ਸਿੰਗ ਲੱਗੇ ਹੋਏ ਸਨ, ਅੱਜ Gurmukh ਹੋ ਗਏ ਤੇ ਕੋਈ ਮੋਰ ਦੇ ਪੰਖ ਲੱਗ ਗਏ ਨੇ? ਨਹੀਂ, ਵਿਚਾਰ ਬਦਲ ਗਏ, ਵਿਚਾਰ ਬਦਲ ਗਏ। ਹੁਣ ਮੈਂ ਅਰਜ਼ ਕਰਾਂ, ਹਿੰਦੂ ਹੋਣਾ ਇੱਕ ਵਿਚਾਰ ਹੈ, ਮੁਸਲਿਮ ਹੋਣਾ ਇੱਕ ਵਿਚਾਰ ਹੈ, ਕ੍ਰਿਸਚਨ ਹੋਣਾ ਇੱਕ ਵਿਚਾਰ ਹੈ, ਸਿੱਖ ਹੋਣਾ ਇੱਕ ਵਿਚਾਰ ਹੈ। ਅੱਜ ਇੱਕ ਹਿੰਦੂ ਕ੍ਰਿਸਚਨ ਬਣ ਜਾਂਦਾ ਤਾਂ ਕੀ ਬਦਲ ਗਿਆ? ਕੋਈ ਖੂਨ ਬਦਲਿਆ, ਹੱਡੀਆਂ ਬਦਲ ਗਈਆਂ ਨੇ, ਮੂੰਹ ਮੱਥਾ ਬਦਲ ਗਿਆ, ਹੱਥ ਪੈਰ ਬਦਲ ਗਏ? ਨਹੀਂ, ਵਿਚਾਰ ਬਦਲ ਗਏ, ਬਸ ਸੋਚਣੀ ਬਦਲ ਗਈ, ਖਿਆਲ ਬਦਲ ਗਏ, ਬੰਦਾ ਬਦਲ ਗਿਆ। ਕੱਲ ਹਿੰਦੂ ਸੀ, ਅੱਜ ਕ੍ਰਿਸਚਨ। ਅੱਜ ਇੱਕ ਈਸਾਈ ਮੁਸਲਮਾਨ ਬਣ ਜਾਂਦਾ ਤਾਂ ਕੀ ਬਦਲ ਗਿਆ? ਕਿਸ ਤਰ੍ਹਾਂ ਪਹਿਚਾਣ ਕਰੋਗੇ ਕੀ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਕੁਝ ਵੀ ਨਹੀਂ ਬਦਲਿਆ। ਤੁਹਾਡੀ ਤਰ੍ਹਾਂ ਲਿਬਾਸ ਹੁਣ ਆਨੰਦ ਮਾਰਗੀ ਵੀ ਪਹਿਨਣ ਲੱਗ ਪਏ ਨੇ। ਬਿਹਾਰ ਦੇ ਆਨੰਦ ਮਾਰਗੀ ਸਾਧੂ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਨੇ, ਕੇਸਾਧਾਰੀ ਨੇ, ਕਿਰਪਾਨ ਵੀ ਪਹਿਨਦੇ ਨੇ। ਤੋ ਕਿਸ ਤਰ੍ਹਾਂ ਪਹਿਚਾਨ ਕਰੋਗੇ ਆਨੰਦ ਮਾਰਗੀ ਕੌਣ ਹੈ ਤੇ ਸਿੱਖ ਕੌਣ ਹੈ? ਇਹ ਵੀ ਮੈਂ ਅਰਜ਼ ਕਰਦਾ, ਭਾਵੇਂ ਥੋੜੇ ਨੇ ਪਰ ਹੈਗੇ ਨੇ। ਬਿਹਾਰ ਦੇ ਚ ਉਹਨਾਂ ਦਾ ਦਬਦਬਾ ਕਾਫੀ ਹੈ, ਇਹ ਵੀ ਮੈਂ ਅਰਜ਼ ਕਰਦਾ। ਅੱਜ ਇੱਕ ਕ੍ਰਿਸਚਨ ਮੁਸਲਮਾਨ ਬਣ ਜਾਂਦਾ ਹੈ, ਅੱਜ ਇੱਕ ਮੁਸਲਮਾਨ ਹਿੰਦੂ ਬਣ ਜਾਂਦਾ ਹੈ, ਤਾਂ ਕੀ ਬਦਲਿਆ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਜਾਂਦੇ ਨੇ। ਸਿੱਖ ਤੇ ਖੜਾ ਹੀ ਵਿਚਾਰ ਤੇ, ਸਿੱਖੀ ਸਿੱਖਿਆ ਗੁਰ ਵਿਚਾਰ। ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਸਿੱਖ, ਜੋ ਆਪਣੀ ਵਿਚਾਰ ਦੇ ਮੁਤਾਬਕ ਜੀ ਰਿਹਾ ਮਨੁੱਖ ਤੇ ਹੈ, ਸਿੱਖ ਨਹੀਂ ਹੈ। ਕੁਝ ਹੋਰ ਹੋ ਸਕਦਾ ਹੈ, ਸਿੱਖ ਨਹੀਂ ਹੈ। ਸਿੱਖੀ ਸਿੱਖਿਆ ਗੁਰ ਵਿਚਾਰ। ਵਿਚਾਰ ਦੇ ਬਦਲਦਿਆਂ ਮਨੁੱਖ ਬਦਲ ਜਾਂਦਾ ਹੈ। ਤਸਵੀਰ ਉਮੀਦੋਂ ਕੀ ਆਈਨਾ ਮਲਾਲੋਂ ਕਾ, ਇਨਸਾਨ ਜਿਸੇ ਕਹਤੇ ਹੈਂ ਮੁਹੱਸ਼ਰ ਹੈ ਖਿਆਲੋਂ ਕਾ। ਮਨੁੱਖ ਕੀ ਹੈ? ਖਿਆਲਾਂ ਦਾ ਇਕੱਠ। ਖਿਆਲ ਬਦਲ ਗਏ, ਬੰਦਾ ਬਦਲ ਗਿਆ। ਵਿਚਾਰ ਬਦਲ ਗਏ, ਬੰਦਾ ਬਦਲ ਗਿਆ।
ਤੋ ਹੁਣ ਮੈਂ ਅਰਜ਼ ਕਰਾਂ, ਤਨ ਅਸਥੂਲ ਹੈ, ਵਿਚਾਰ ਸੂਖਸ਼ਮ ਨੇ, ਮਨ ਸੂਖਸ਼ਮ ਹੈ। ਮਨ ਕੀ ਵਿਚਾਰ, ਮਨ ਕੀ ਸੋਚਣੀ, ਮਨ ਕੀ ਯਾਦਾਂ, ਚਿੰਤਨ, ਚੇਤੇ ਸ਼ਕਤੀ, ਮਨ ਕੀ ਆਹੰਗ, ਇਹ ਥੋੜੀ ਦਿਖਾਈ ਦਿੰਦਾ ਹੈ। ਮੇਰੇ ਵਿਚਾਰ ਕੀ ਨੇ, ਤੁਹਾਡੀ ਸੋਚਣੀ ਕੀ ਹੈ, ਮੇਰੀ ਯਾਦਾਂ ਕੀ ਨੇ, ਤੁਹਾਨੂੰ ਕੀ ਪਤਾ, ਔਰ ਮੈਨੂੰ ਕੀ ਪਤਾ ਤੁਸੀਂ ਕਿਸ ਦੀ ਯਾਦ ਵਿੱਚ ਬੈਠੇ ਹੋ ਤੇ ਕੀ ਸੋਚ ਰਹੇ ਹੋ। ਪਰ ਜਿਸ ਤਰ੍ਹਾਂ ਸਰੀਰ ਦੇ ਵਿੱਚ ਹਰ ਵਕਤ ਸਵਾਸ ਚੱਲਦੇ ਨੇ, ਮਨ ਦੇ ਵਿੱਚ ਹਰ ਵਕਤ ਵਿਚਾਰ ਚੱਲਦੇ ਨੇ। ਜਿਸੇ ਸਰੀਰ ਦੇ ਵਿੱਚ ਹਰ ਵਕਤ ਨਬਜ਼ ਚੱਲਦੀ ਹੈ ਜੀਵਦੇ ਜਾਗਦੇ ਮਨੁੱਖ ਦੇ ਅੰਦਰ, ਮਨ ਦੇ ਵਿੱਚ ਹਰ ਵਕਤ ਸੋਚਣੀ ਚੱਲਦੀ ਹੈ। ਜਿਸੇ ਜੀਵਦੇ ਜਾਗਦੇ ਸਰੀਰ ਦੇ ਵਿੱਚ ਦਿਲ ਹਰ ਵਕਤ ਧੜਕਦਾ ਹੈ, ਹਰ ਵਕਤ ਯਾਦਾਂ ਅੰਦਰ ਚੱਲਦੀਆਂ ਨੇ। ਮਨੁੱਖ ਉਹੀ ਕੁਛ ਨਹੀਂ ਹੈ ਜੋ ਕੁਝ ਦਿਖਾਈ ਦੇ ਰਿਹਾ ਹੈ, ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ, ਜੋ ਇਸ ਦੀ ਸੋਚਣੀ, ਜੋ ਇਸ ਦਾ ਚਿੰਤਨ ਹੈ। ਮਨੁੱਖ ਦਾ ਫੈਸਲਾ ਕਿਸ ਤਰ੍ਹਾਂ ਕਰੋਗੇ? ਹੁਣ ਮੈਂ ਅਰਜ਼ ਕਰਾਂ, ਮਨੁੱਖ ਤੇ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ, ਜੋ ਇਸ ਦੀ ਸੋਚਣੀ। ਹੋ ਸਕਦਾ ਸਿੱਖ ਘਰਾਣੇ 'ਚ ਜਨਮ ਹੈ, ਸਿੱਖੀ ਦੇ ਵਿਚਾਰ ਕੋਈ ਨਹੀਂ। ਤੋ ਸਿੱਖ ਤੇ ਇੱਕ ਵਿਚਾਰ ਦਾ ਨਾਮ ਹੈ, ਵਿਚਾਰ ਸ਼ੈਲੀ ਦਾ ਨਾਮ ਹੈ। ਸਿੱਖੀ ਸਿੱਖਿਆ ਗੁਰ ਵਿਚਾਰ। ਮੈਂ ਇੰਜ ਵੀ ਬਿਆਨ ਕਰਦਾ ਹੁੰਦਾ, ਜਨਮ ਤੋਂ ਕੋਈ ਧਾਰਮਿਕ ਨਹੀਂ ਹੈ, ਜੀਵਨ ਤੋਂ ਧਾਰਮਿਕ ਹੋ ਸਕਦਾ ਹੈ। ਜਨਮ ਤੋਂ ਸਾਰੇ ਮਨੁੱਖ ਹੋ ਸਕਦੇ ਨੇ, ਜੀਵਨ ਤੋਂ ਕੋਈ ਸਿੱਖ ਹੋਵੇਗਾ, ਉਂਝ ਨਹੀਂ। ਮਾਂ ਬਾਪ ਦੇ ਘਰ ਜਨਮ ਲਿਆ ਹੈ ਮਨੁੱਖ, ਗੁਰੂ ਦੇ ਘਰ ਜਨਮ ਲਏਗਾ ਤਾਂ ਸਿੱਖ। ਸਿੱਖੀ ਸਿੱਖਿਆ ਗੁਰੂ ਵਿਚਾਰ। ਜਨਮ ਤੋਂ ਕੋਈ ਸਿੱਖ ਨਹੀਂ ਹੈ, ਜਨਮ ਤੋਂ ਕੋਈ ਧਾਰਮਿਕ ਨਹੀਂ ਹੈ। ਔਰ ਮੈਂ ਅਰਜ਼ ਕਰਾਂ, ਚਾਹੇ ਉਹ ਧਾਰਮਿਕ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਜਨਮ ਤੋਂ ਕੋਈ ਧਾਰਮਿਕ ਨਹੀਂ, ਜੀਵਨ ਤੋਂ ਹੋਵੇਗਾ, ਵਿਚਾਰਾਂ ਕਰਕੇ ਹੋਵੇਗਾ, ਸੋਚਣੀ ਕਰਕੇ ਹੋਵੇਗਾ। ਤੋ ਤਨ ਅਸਥੂਲ ਹੈ, ਮਨ ਸੂਖਸ਼ਮ ਹੈ, ਆਤਮਾ ਅਤੀ ਸੂਖਸ਼ਮ ਹੈ। ਸੰਸਾਰ ਅਸਥੂਲ ਹੈ, ਗੁਰੂ ਸੂਖਸ਼ਮ ਹੈ, ਅਕਾਲ ਪੁਰਖ ਅਤੀ ਸੂਖਸ਼ਮ ਹੈ, ਅਤੀ ਸੂਖਸ਼ਮ ਹੈ। ਇਸ ਨੂੰ ਇੰਜ ਲੈਣਾ ਹੈ। ਜੋ ਸੰਸਾਰ ਨੂੰ ਸਮਝਣ ਦੇ ਸਮਰੱਥ ਹੋਇਆ ਹੈ, ਅਵਲ ਤੇ ਸਾਰੇ ਸੰਸਾਰ ਨੂੰ ਨਹੀਂ, ਪਰ ਸੰਸਾਰ ਦੇ ਕੁਝ ਕੁਝ ਹਿੱਸੇ ਨੂੰ, ਸੰਸਾਰ ਦੀਆਂ ਕੁਝ ਕੁਝ ਵਸਤੀਆਂ ਨੂੰ, ਪਦਾਰਥਾਂ ਨੂੰ ਸਮਝਣ ਦੇ ਵਿੱਚ ਜਦ ਕੋਈ ਮਨੁੱਖ ਸਮਰੱਥ ਹੋ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸਾਇੰਟਿਸਟ, ਵਿਗਿਆਨਕ।
ਜਦ ਕੋਈ ਮਨ ਨੂੰ ਸਮਝਣ ਦੇ ਵਿੱਚ, ਵਿਚਾਰਾਂ ਨੂੰ, ਸੋਚਣੀ ਨੂੰ ਸਮਝਣ ਦੇ ਸਮਰੱਥ ਹੋ ਜਾਂਦਾ ਹੈ ਔਰ ਦੇਖਦਾ ਹੈ, ਅਸੀਂ ਉਸ ਨੂੰ ਕਹਿੰਦੇ ਹਾਂ ਮਨੋਚਿੰਤਕ, ਮਨੋਵਿਗਿਆਨਕ, ਮਨ ਨੂੰ ਸਮਝਦਾ ਹੈ। ਜੋ ਤਨ ਨੂੰ ਸਮਝੇ ਵੈਦ ਰਾਜ, ਜੋ ਮਨ ਨੂੰ ਸਮਝੇ ਮਨੋਵਿਗਿਆਨਕ, ਜੋ ਆਤਮਾ ਪਰਮਾਤਮਾ ਨੂੰ ਸਮਝੇ ਸੰਤ। ਖੇਡ ਸਾਰੀ ਸਮਝ ਦੀ ਹੈ। ਆਤਮਾ ਦੀ ਸਮਝ ਨਹੀਂ ਹੈ, ਸੰਤ ਨਹੀਂ ਹੈ। ਮਨ ਦੀ ਸਮਝ ਨਹੀਂ ਹੈ, ਮਨੋਚਿੰਤਕ ਨਹੀਂ ਹੈ। ਤਨ ਦੀ ਸਮਝ ਨਹੀਂ ਹੈ, ਵੈਦ ਨਹੀਂ ਹੈ। ਤੇ ਤਨ ਕੋਲ ਹੈ, ਤਨ ਦੀ ਸਮਝ ਨਹੀਂ, ਮਨ ਕੋਲ ਹੈ, ਮਨ ਦਾ ਪਤਾ ਨਹੀਂ, ਆਤਮਾ ਵਿਆਪਕ ਹੈ ਤੇ ਕੋਲ ਹੈ, ਇਸ ਦਾ ਕੋਈ ਬੋਧ ਨਹੀਂ। ਤਾਂ ਫਿਰ ਕਹਿੰਦੇ ਨੇ ਇਸ ਨੂੰ ਮਨੁੱਖ ਕਹਿਣ ਦੀ ਵੀ ਕੀ ਲੋੜ ਹੈ, ਨਿਰਾ ਹੀ ਪਸ਼ੂ ਹੈ। ਨਿੰਦਰਾ ਆਲਸ ਭੋਗ ਭੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ਼ੂ ਜਾਨ। ਸਮਝ ਤੋਂ ਬਿਨਾ ਤੇ ਪਸ਼ੂ ਹੈ। ਸਿਰਫ ਚਾਰ ਪੈਰਾਂ ਵਾਲੇ ਹੀ ਪਸ਼ੂ ਨਹੀਂ ਆਉਂਦੇ, ਦੋ ਪੈਰਾਂ ਵਾਲੇ ਵੀ ਪਸ਼ੂ ਹੁੰਦੇ ਨੇ। ਪਸ਼ੂ ਦੇ ਅਰਥ ਨੇ ਜੋ ਪਾਸ਼ ਦੇ ਚ ਰਹਿ ਗਿਆ, ਪਛੜ ਗਿਆ, ਪਿੱਛੇ ਸਮਝ ਦੇ ਤਲ ਤੋਂ ਪਛੜ ਗਿਆ, ਗਿਆਨ ਦੇ ਤਲ ਤੋਂ ਪਛੜ ਗਿਆ, ਸੂਝ ਸਮਝ ਦੇ ਤਲ ਤੋਂ ਪਛੜ ਗਿਆ, ਪਾਸ਼ ਦੇ ਚ ਰਹਿ ਗਿਆ, ਪਸ਼ੂ ਪਿੱਛੇ ਰਹਿ ਗਿਆ, ਪਸ਼ੂ। ਤੋ ਕਿਧਰੇ ਕਿਧਰੇ ਕੁਝ ਪਸ਼ੂ ਵੀ ਅੱਗੇ ਨੇ, ਉਹਨਾਂ ਦੇ ਚ ਮਨੁੱਖਤਾ ਝਲਕਦੀ ਹੈ। ਕਿਧਰੇ ਕਿਧਰੇ ਬਹੁਤੀ ਤਾਦਾਦ ਵਿੱਚ ਮਨੁੱਖ ਵੀ ਪਿੱਛੇ ਹੈ, ਪਸ਼ੂ ਹੈ। ਇੱਕ ਹਾਥੀ ਦੀ ਕਥਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਰ-ਬਾਰ ਲਿਖਦੇ ਨੇ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ, ਮਹਿਮਾ ਨਾਮ ਕਹਾਂ ਲਉ ਬਰਨੋ RAM ਕਹਿਤ ਬੰਧਨ ਤੇ ਟੂਟਾ। ਹਾਥੀ ਨੇ ਰਾਮ ਆਖਿਆ, ਹਾਥੀ ਨੇ ਫਰਿਆਦ ਕੀਤੀ ਹੈ ਪ੍ਰਭੂ ਦੇ ਅੱਗੋਂ, ਹਾਥੀ ਨੇ ਅਰਦਾਸ ਕੀਤੀ ਹੈ। ਹੈਰਾਨਗੀ ਹੈ, ਇਹਦਾ ਮਤਲਬ ਹੈ ਹਾਥੀ ਸੋਚਦਾ ਹੈ। ਭਾਰਤ ਦੇ ਉਪਨਿਸ਼ਦਾਂ ਦੇ ਰਿਸ਼ੀਆਂ ਨੇ ਤੇ ਗੁਰਬਾਣੀ ਨੇ ਆਪਣੇ ਢੰਗ ਦੀ ਜੋ ਖੋਜ ਕੀਤੀ ਹੋਏ, ਕੁਝ ਪਸ਼ੂ ਐਸੇ ਨੇ ਸੋਚਣ ਦੇ ਤਲ ਤੇ ਪਹੁੰਚ ਗਏ ਨੇ। ਹਾਥੀ ਹੈ, ਘੋੜਾ ਹੈ, ਕੁੱਤਾ ਹੈ, ਗਊ ਹੈ, ਮੋਰ ਹੈ, ਪੰਛੀਆਂ ਦੇ ਚੋਂ ਹੰਸ ਹੈ, ਇਹ ਉਹ ਨੇ ਜੋ ਥੋੜਾ ਬਹੁਤ ਸੋਚਦੇ ਨੇ। ਮੈਂ ਇਹ ਨਹੀਂ ਕਹਿ ਰਿਹਾ ਸਾਰੀਆਂ ਹੀ ਗਊਆਂ ਸੋਚਦੀਆਂ ਨੇ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਹਾਥੀ ਸੋਚ ਦੇ ਤਲ ਤੇ ਪਹੁੰਚ ਗਏ ਨੇ, ਵਿਚਾਰ ਦੇ ਤਲ ਤੇ ਪਹੁੰਚ ਗਏ ਨੇ, ਸਾਰੇ ਮਨੁੱਖ ਵੀ ਨਹੀਂ ਪਹੁੰਚੇ। ਪਰ ਹਾਥੀਆਂ ਦੇ ਚ ਕੁਝ ਐਸੇ ਨੇ ਜੋ ਮਨ ਦੇ ਤਲ ਤੇ ਪਹੁੰਚ ਗਏ ਨੇ। ਜਦ ਮਨ ਦੇ ਤਲ ਤੇ ਪਹੁੰਚੇ ਨੇ, ਮਨੁੱਖ ਮਨੁੱਖ ਉਹ ਪਸ਼ੂ ਨਹੀਂ ਨੇ। ਪਰ ਮਨ ਹੁੰਦਿਆਂ ਹੋਇਆਂ ਮਨ ਤੋਂ ਜੋ ਥੱਲੇ ਜੀ ਰਹੇ ਨੇ, ਸਰੀਰ ਦੇ ਤਲ ਤੇ ਪਛੜੇ ਹੋਏ ਪਸ਼ੂ।
ਕਿਧਰੇ ਕਿਧਰੇ ਪਸ਼ੂਆਂ 'ਚ ਵੀ ਐਸੇ ਨੇ ਜੋ ਮਨੁੱਖ ਨੇ, ਤੇ ਬਹੁਤੇ ਮਨੁੱਖਾਂ 'ਚ ਵੀ ਐਸੇ ਨੇ ਜੋ ਪਸ਼ੂ ਨੇ। ਇਹ ਵੀ ਮੈਂ ਅਰਜ਼ ਕਰ ਦਿਆਂ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਸ ਤਰ੍ਹਾਂ ਦੇ ਬਹੁਤ ਸਾਰੇ ਪਸ਼ੂਆਂ ਦੀ ਕਥਾ ਗੁਰਬਾਣੀ ਦੇ ਤੇ ਬਾਕੀ ਧਰਮ ਗ੍ਰੰਥਾਂ 'ਚ ਮਿਲਦੀ ਹੈ, ਪਰ ਇਸ ਵਕਤ ਮੇਰਾ ਇਹ ਪ੍ਰਕਰਨ ਨਹੀਂ। ਮੈਂ ਅਰਜ਼ ਕਰ ਰਿਹਾ ਸੀ ਕਿ ਕੁਝ ਪਸ਼ੂ ਐਸੇ ਨੇ ਸੋਚ ਵਿਚਾਰ ਦੇ ਤਲ ਤੇ ਜੀਂਦੇ ਨੇ, ਸੋਚਦੇ ਨੇ, ਆਪਣਾ ਮਨ ਵੀ ਵੇਖਦੇ ਨੇ, ਆਪਣੀ ਸੋਚਣੀ ਨੂੰ ਵੀ ਵੇਖਦੇ ਨੇ। ਤਨ ਤੇ ਕਰੀਬਨ ਕਰੀਬਨ ਸਾਰੇ ਹੀ ਆਪਣਾ ਵੇਖਦੇ ਨੇ, ਪਰ ਜਿਹੜਾ ਆਪਣਾ ਮਨ ਵੇਖਣਾ ਸ਼ੁਰੂ ਕਰ ਦੇਵੇ, ਮਨੁੱਖ ਮਨੋਚਿੰਤਕ, ਇਹੋ ਮਨ ਆਰਸੀ ਕੋਈ Gurmukh ਦੇਖੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਨ ਦਾ ਦਰਪਣ ਜਿਹੜਾ ਵੇਖੇ Gurmukh ਹੈ। ਤੇ ਮਨ ਦਾ ਦਰਪਣ ਵੇਖਣਾ ਕੀ ਹੈ? ਉਹਦੇ 'ਚ ਆਪਣੇ ਵਿਚਾਰ ਦਿਸਣਗੇ, ਮੈਂ ਕੀ ਸੋਚ ਰਿਹਾ, ਮੇਰੇ ਕੀ ਵਿਚਾਰ ਨੇ, ਕਿਹੜੇ ਫੁਰਨੇ ਪਏ ਚੱਲਦੇ ਨੇ, ਔਰ ਮੈਂ ਕਿਸ ਦੀ ਯਾਦ 'ਚ ਬੈਠਾ, ਕੀ ਯਾਦ ਕਰ ਰਿਹਾ।